ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਦੋ ਚੀਜ਼ਾਂ ਵਿਕਾਊ ਲੈ ਕੇ ਆਏ ਆ। ਆ ਪਹਿਲੇ ਨੰਬਰ ਤੇ ਟਰਾਲਾ ਤੇ ਇਦੂੰ ਪਿੱਛੇ ਇੱਕ ਕੰਪਿਊਟਰ ਕਰਾਹਾ ਬਾਈ। ਤੇ ਟਰਾਲਾ ਕਿਸੇ ਭਰਾ ਨੇ ਵੀ ਟਰਾਲਾ ਲੈਣਾ ਹੋਵੇ, ਇਹ ਬਾਰਾਂ ਸਾਢੇ ਛੇ ਟਰਾਲਾ ਬਾਈ ਤੇ ਜੈਕ ਵਾਲਾ ਟਰਾਲਾ, ਪੂਰਾ ਸੋਹਣਾ ਤੇ ਪੂਰਾ ਸਾਫ਼ ਤੇ ਪੂਰਾ ਵਜਨ ਵਾਲਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਪਿੰਡ ਕੋਟਲੀ ਅਬਲੂ, ਪਿੰਡ ਬਾਈ ਕੋਟਲੀ ਅਬਲੂ ਤੇ ਨੇੜੇ ਜੈਤੋ ਮੰਡੀ, ਉੱਥੇ ਟਰਾਲਾ ਖੜਾ। ਬਾਈ ਕਹਿੰਦਾ ਇੱਕ ਲੱਖ ਤੇ ਪਚੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ ਆਹ। ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕੰਪਿਊਟਰ ਕਰਾਹਾ ਵਿਕਾਊ ਆ, ਕਿਸੇ ਵੀਰ ਭਰਾ ਨੇ ਕੰਪਿਊਟਰ ਕਰਾਹਾ ਲੈਣਾ ਹੋਵੇ, ਇਹ ਦੋ ਹਜ਼ਾਰ ਸੋਲਾਂ ਮਾਡਲ ਆ ਤੇ ਸੱਤ ਫੁੱਟਾ ਇਹਦਾ ਮੂੰਹ ਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਲੈਣਾ ਹੋਵੇ ਕੰਪਿਊਟਰ ਕਰਾਹਾ ਤੇ ਦੋ ਹਜ਼ਾਰ ਸੋਲਾਂ ਮਾਡਲ ਆ, ਸੱਤ ਫੁੱਟਾ ਮੂੰਹ ਆ ਤੇ ਬਾਈ ਕਹਿੰਦਾ ਇੱਕ ਲੱਖ ਤੇ ਸੱਤਰ ਹਜ਼ਾਰ ਦੇ ਆਸੇ-ਪਾਸੇ ਮੈਂ ਇਹ ਦੇ ਦੂੰਗਾ ਕੰਪਿਊਟਰ ਕਰਾਹਾ ਬਾਈ। ਤੇ ਏਰੀਆ ਤਲਵੰਡੀ ਭਾਈ, ਏਰੀਆ ਵੀ ਬਾਈ ਦਾ ਤਲਵੰਡੀ ਭਾਈ, ਤਲਵੰਡੀ ਭਾਈ ਦੇ ਨਾਲ ਪਿੰਡ ਆ ਬਾਈ ਘੱਲ ਖੁਰਦ, ਉੱਥੇ ਕੰਪਿਊਟਰ ਕਰਾਹਾ ਖੜਾ ਇਹ। ਕਿਸੇ ਵੀਰ ਭਰਾ ਨੇ ਕੰਪਿਊਟਰ ਕਰਾਹਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲ ਦੋ ਸੀ ਤੇ ਆਪਾਂ ਦੋ ਹੀ ਦਿਖਾਤੀਆਂ ਬਾਈ। ਕੱਲ੍ਹ ਨੂੰ ਖੇਤੀਬਾੜੀ ਵੀਡੀਓ ਸੰਦਾਂ ਦੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।